ਇੱਕ ਦਰਦਨਾਕ ਹਾਦਸਾ ਵਾਪਰਿਆ ਜਦੋਂ ਪੂਰਾ ਪਰਿਵਾਰ ਗੱਡੀ ਦੇ ਵਿੱਚ ਬੈਠ ਕੇ ਵਿਆਹ ਦੇ ਵਿੱਚ ਸ਼ਾਮਿਲ ਹੋਣ ਜਾ ਰਿਹਾ ਸੀ ਅਤੇ ਨਾਲ ਹੀ ਪਤਾ ਲੱਗਿਆ ਕਿ ਇਸ ਗੱਡੀ ਦੇ ਵਿੱਚ ਨਵਾਂ ਵਿਆਹਿਆ ਜੋੜਾ ਵੀ ਸਵਾਰ ਸੀ। ਪਹਿਲੀ ਵਾਰ ਘੁੰਮਣ ਨਿਕਲਿਆ ਇਹ ਜੋੜਾ ਜੋ ਕਿ ਇੱਕ ਦਰਦਨਾਕ ਸੜਕ ਹਾਦਸੇ ਦਾ ਸ਼ਿਕਾਰ ਹੋਇਆ, ਉਸ ਦੇ ਵਿੱਚ ਦੋਵੇਂ ਹੀ ਪਤੀ ਪਤਨੀ ਆਪਣੀ ਜਾਨ ਗਵਾ ਚੁੱਕੇ ਨੇ। ਇਸ ਕਾਰ ਦੇ ਵਿੱਚ ਪੰਜ ਜਾਣੇ ਸਵਾਰ ਸਨ, ਦੋ ਭਰਾ ਅਤੇ ਉਹਨਾਂ ਦੀਆਂ ਪਤਨੀਆਂ, ਉਸ ਦੇ ਸਮੇਤ ਇੱਕ ਛੋਟੀ ਜਿਹੀ ਮਾਸੂਮ ਬੱਚੀ। ਪਤਾ ਲੱਗਿਆ ਕਿ ਚਾਰਾਂ ਦੀ ਹੀ ਜਾਨ ਚਲੀ ਗਈ। ਚੰਗੀ ਕਿਸਮਤ ਦੇ ਨਾਲ ਰੱਬ ਨੇ ਪਤਾ ਨਹੀਂ ਇੱਕ ਮਾਸੂਮ ਧੀ ਨੂੰ ਕਿੰਜ ਬਚਾ ਲਿਆ। ਇਹਨਾਂ ਹਾਦਸੇ ਦੀਆਂ ਤਸਵੀਰਾਂ ਨੂੰ ਦੇਖਦੇ ਹੋਏ ਹੋਸ਼ ਉੱਡ ਜਾਂਦੇ ਨੇ ਜਦੋਂ ਪਤਾ ਲੱਗਦਾ ਹੈ ਕਿ ਕਿੰਜ ਪੱਥਰਾਂ ਦੇ ਨਾਲ ਭਰਿਆ ਹੋਇਆ ਟਿੱਪਰ ਕਾਰ ਦੇ ਉੱਪਰ ਹੀ ਆ ਕੇ ਗਿਰਿਆ ਅਤੇ ਉਸ ਤੋਂ ਬਾਅਦ ਕਾਰ ਦੇ ਜੋ ਹਾਲਾਤ ਸਨ, ਜੇਸੀਬੀ ਦੇ ਨਾਲ ਵੀ ਉਸ ਨੂੰ ਚੱਕਣਾ ਇੰਨਾ ਔਖਾ ਹੋ ਰਿਹਾ ਸੀ ਕਿ ਸਮਝ ਨਹੀਂ ਪੈਂਦੀ ਸੀ ਕਿ ਇਹ ਕਾਰ ਦੇ ਹੀ ਪੁਰਜੇ ਨੇ। ਪੱਥਰਾਂ ਦੇ ਨਾਲ ਭਰਿਆ ਹੋਇਆ ਟਿੱਪਰ ਕਾਰ ਤੇ ਪਲਟ ਗਿਆ। ਇਸ ਦੇ ਵਿੱਚ ਇੱਕੋ ਹੀ ਪਰਿਵਾਰ ਦੇ ਚਾਰ ਜਾਣੇ ਦਮ ਤੋੜ ਗਏ। ਦੋ ਸਕੇ ਭਰਾਵਾਂ ਸਮੇਤ ਉਹਨਾਂ ਦੀ ਪਤਨੀਆਂ ਦੀ ਜਾਨ ਚਲੀ ਗਈ। ਪੂਰਾ ਟੱਬਰ ਬਰਬਾਦ ਹੋ ਚੁੱਕਿਆ ਹੈ। ਮੋਗਾ ਦੇ ਵਿੱਚ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਆਇਆ ਹੋਇਆ ਸੀ ਇਹ ਪਰਿਵਾਰ। ਇਸ ਦੇ ਵਿੱਚ ਛੋਟੀ ਮਾਸੂਮ ਬੱਚੀ ਰੋਂਦੀ ਜਦੋਂ ਸੁਣੀ ਗਈ ਤਾਂ ਉਸ ਨੂੰ ਬਾਹਰ ਕੱਢਿਆ। ਬਾਹਰ ਕੱਢਦੇ ਹੀ ਉਸ ਬੱਚੀ ਨੂੰ ਨਹੀਂ ਹੋਸ਼ ਆ ਰਹੀ ਸੀ ਕਿ ਆਖਿਰਕਾਰ ਉਸ ਦੇ ਨਾਲ ਵਾਪਰਿਆ ਕੀ ਹੈ, ਪਰ ਇਹ ਰੱਬ ਦੀ ਮਿਹਰ ਹੀ ਕਹੀ ਜਾ ਸਕਦੀ ਹੈ ਜਿਸ ਦੇ ਵਿੱਚ ਇੱਕ ਮਾਸੂਮ ਬੱਚੀ ਹੀ ਬਚ ਪਾਈ ਹੈ। ਪਰ ਇਸ ਹਾਦਸੇ ਦੀਆਂ ਤਸਵੀਰਾਂ ਦੇਖ ਕੇ ਇੰਜ ਜਾਪਦਾ ਹੈ ਕਿ ਇਸ ਦੇ ਵਿੱਚ ਸਵਾਰ ਕੋਈ ਵੀ ਵਿਅਕਤੀ ਬਚ ਨਹੀਂ ਸਕਦਾ ਸੀ, ਪਰ ਤੁਸੀਂ ਦੇਖ ਸਕਦੇ ਹੋ ਇੱਕ ਕੁੜੀ, ਛੋਟੀ ਜਿਹੀ ਮਾਸੂਮ ਬੱਚੀ ਬਚ ਚੁੱਕੀ ਹੈ, ਪਰ ਉਸਦੇ ਮਾਪੇ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਵਿਆਹ ਵਾਲੀ ਜੋੜੀ ਇਸ ਦੁਨੀਆ ਤੋਂ ਚਲੀ ਗਈ, ਗੱਡੀ ਦੇ ਵਿੱਚ ਬੈਠਾ ਪਰਿਵਾਰ ਇਹ ਖਤਮ ਹੋ ਗਿਆ। ਇਹ ਖਬਰ ਜਦੋਂ ਇਹਨਾਂ ਦੇ ਮਾਪਿਆਂ ਦੇ ਕੋਲ ਪਹੁੰਚਣੀ ਹੈ ਤਾਂ ਉਹਨਾਂ ਤੇ ਕੀ ਬੀਤੇਗੀ ਜਿਨ੍ਹਾਂ ਨੇ ਆਪਣਾ ਸਭ ਕੁਝ ਗਵਾ ਦਿੱਤਾ। ਦੋ ਜਵਾਨ ਪੁੱਤ ਵੀ ਚਲੇ ਗਏ ਅਤੇ ਨੂੰਹਾਂ ਵੀ। ਮਾਸੂਮ ਪੋਤੀ ਦਾ ਹੁਣ ਕੀ ਬਣੇਗਾ, ਇਹ ਰੱਬ ਹੀ ਰਾਖਾ ਹੈ। ਮੋਗਾ ਦੇ ਬਰਨਾਲਾ ਰੋਡ ਤੇ ਇਹ ਭਿਆਨਕ ਹਾਦਸਾ ਹੋਇਆ ਜਿਸ ਦੀਆਂ ਤਸਵੀਰਾਂ ਤੁਸੀਂ ਇਸ ਸਮੇਂ ਦੇਖ ਰਹੇ ਹੋ। ਕਾਰ ਨੂੰ ਬਚਾਉਂਦੇ ਹੋਏ ਪੱਥਰ ਦੇ ਨਾਲ ਭਰਿਆ ਹੋਇਆ ਟਿੱਪਰ ਪਲਟ ਜਾਣ ਦੀ ਗੱਲ ਆਖੀ ਜਾ ਰਹੀ ਹੈ। ਮੌਕੇ ਤੇ ਮੌਜੂਦ ਲੋਕਾਂ ਤੇ ਰਾਹਗੀਰਾਂ ਨੇ ਦੱਸਿਆ ਕਿ ਕਾਰ ਦੇ ਵੱਲੋਂ ਓਵਰਟੇਕ ਕਰਦੇ ਹੋਏ ਜਦੋਂ ਟਿੱਪਰ ਦੇ ਅੱਗੋਂ ਮੋੜਿਆ ਗਿਆ ਤਾਂ ਉਸ ਤੋਂ ਬਾਅਦ ਹੀ ਟਿੱਪਰ ਬ੍ਰੇਕਾਂ ਲਗਾਉਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਉਹ ਬੇਕਾਬੂ ਹੋ ਗਿਆ। ਲੋਕਾਂ ਦਾ ਕਹਿਣਾ ਸੀ ਕਿ ਜੇਕਰ ਇਹ ਪਰਿਵਾਰ ਜਲਦਬਾਜ਼ੀ ਨਾ ਕਰਦਾ, ਕਾਰ ਦਾ ਡਰਾਈਵਰ ਕੁਝ ਦੇਰ ਇੰਤਜ਼ਾਰ ਕਰ ਲੈਂਦਾ ਤੇ ਟਿੱਪਰ ਨੂੰ ਲੰਘ ਜਾਣ ਦਿੰਦਾ ਤਾਂ ਇਹ ਹਾਦਸਾ ਨਹੀਂ ਹੋਣਾ ਸੀ।
ਚਾਰ ਲੋਕਾਂ ਦੀ ਜਾਨ ਬਚਾਈ ਜਾ ਸਕਦੀ ਸੀ। ਜੇਕਰ ਉਹ ਸਾਵਧਾਨੀ ਦੇ ਨਾਲ ਚੱਲਦੇ ਤਾਂ ਅੱਜ ਇਹ ਪਰਿਵਾਰ ਨਾ ਉਜੜਦਾ। ਫਿਲਹਾਲ ਕਾਰ ਦੇ ਵਿੱਚ ਪੰਜ ਜਾਣੇ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਮਾਸੂਮ ਬੱਚੀ ਨੂੰ ਬਾਹਰ ਕੱਢਿਆ ਗਿਆ। 108 ਐਂਬੂਲੈਂਸ ਦੇ ਰਾਹੀਂ ਮ੍ਰਿਤਕ ਦੇਹਾਂ ਨੂੰ ਜਿੱਥੇ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ, ਉੱਥੇ ਹੀ ਮਾਸੂਮ ਬੱਚੀ ਨੂੰ ਗੋਦ ਦੇ ਵਿੱਚ ਚੁੱਕ ਕੇ ਖੜੀ ਲੋਕਾਂ ਦੇ ਵੱਲੋਂ ਕਹਿਣਾ ਸੀ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਹੁਣ ਸੰਪਰਕ ਕੀਤਾ ਜਾਵੇਗਾ ਤਾਂ ਜੋ ਉਹ ਇਸ ਬੱਚੀ ਨੂੰ ਉਹਨਾਂ ਦੇ ਹਵਾਲੇ ਕਰ ਸਕਣ। ਪਤਾ ਲੱਗਿਆ ਕਿ ਇਹ ਪਰਿਵਾਰ ਰਾਜਸਥਾਨ ਦਾ ਰਹਿਣ ਵਾਲਾ ਸੀ। ਪਤੀ ਪਤਨੀ ਦੋਵੇਂ ਹੀ ਭਰਾ ਵਿਆਹ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਆਏ ਸੀ। ਪਿੰਡ ਦੋਧਾਰ ਦੇ ਵਿੱਚ ਵਿਆਹ ਸਮਾਗਮ ਦੇ ਲਈ ਆਏ ਹੋਏ ਸਨ। ਮੋਗਾ ਦੇ ਕੋਲ ਇਹ ਪਿੰਡ ਪੈਂਦਾ ਹੈ, ਜਿੱਥੇ ਪਰਿਵਾਰ ਨੇ ਵਿਆਹ ਅਟੈਂਡ ਕੀਤਾ। ਕਰੀਬ 2 ਵਜੇ ਇਹ ਸਾਰਾ ਹਾਦਸਾ ਹੋਇਆ, ਜਿਸ ਦੇ ਵਿੱਚ ਪਰਿਵਾਰ ਖਤਮ ਹੋ ਚੁੱਕਿਆ ਹੈ। ਨਵੇਂ ਵਿਆਹੇ ਜੋੜੇ ਦੇ ਨਾਲ ਇੰਨਾ ਮਾੜਾ ਵੀ ਹੋ ਸਕਦਾ ਸੀ, ਇਹ ਕਦੇ ਕੋਈ ਸੋਚ ਨਹੀਂ ਸਕਦਾ ਸੀ। ਘਰ ਤੋਂ ਨਿਕਲਣ ਤੋਂ ਬਾਅਦ ਹੀ ਇਹ ਸਭ ਕੁਝ ਵਾਪਰ ਗਿਆ ਤੇ ਹੁਣ ਮਾਸੂਮ ਬੱਚੀ ਦੀ ਜਾਨ ਬਚੀ ਹੈ।
ਕੀ ਨਾਮ ਹੈ ਵੀਰ ਤੁਹਾਡਾ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਵਰਨ ਸਿੰਘ ਹੈ ਜੀ।
ਸਵਰਨ ਸਿੰਘ, ਐਕਸੀਡੈਂਟ ਹੋਇਆ, ਕਿਵੇਂ ਹੋਇਆ, ਕੁਝ ਪਤਾ ਲੱਗਿਆ?
ਇਹ ਜੀ ਇਹ ਟਿੱਪਰ ਆਉਂਦਾ ਸੀ ਮੋਗੇ ਵਾਲੇ ਵੱਲੋਂ, ਪੱਥਰ ਦਾ ਭਰਿਆ ਹੋਇਆ। ਪੱਥਰ ਦਾ ਭਰਿਆ ਹੋਇਆ ਟਿੱਪਰ ਆਉਂਦਾ ਸੀ ਮੂਹਰਲੇ, ਇਹਦੇ ਨਾਲ ਹੀ ਇਹਦੇ ਪਿਛਲੇ ਪਾਸੇ ਗੱਡੀ ਆਉਂਦੀ ਸੀਗੀ। ਉਹਨਾਂ ਨੇ ਗੱਡੀ ਓਵਰਟੇਕ ਕਰਕੇ ਤੇ ਜਮਾਂ ਮੂਹਰ ਦੀ ਮੋੜਤੀ ਐ ਖੱਬੇ ਪਾਸੇ ਨੂੰ। ਰੋਡ ਸੀਗਾ ਤੇ ਉਹਨਾਂ ਨੇ ਮੂਹਰ ਦੀ ਮੋੜਤੀ, ਪਿੱਛੋਂ ਥੋੜਾ ਜਿਹਾ ਵੇਟ ਕਰ ਲੈਂਦੇ ਤਾਂ ਟਰੱਕ ਲੰਘ ਜਾਂਦੇ, ਬਾਅਦ ਚ ਮੋੜ ਲੈਂਦੇ ਠੀਕ ਰਹਿੰਦੇ, ਪਰ ਮੂਹਰ ਦੀ ਮੋੜਤੀ, ਉਹ ਅਨਕੰਟਰੋਲ ਹੋ ਗਿਆ ਟਰੱਕ ਉਹਨਾਂ ਤੋਂ। ਜਦੋਂ ਇੱਕਦਮ ਮੂਹਰੇ ਆ ਗਏ, ਉਦੋਂ ਫਿਰ ਸੰਭਲਿਆ ਨਹੀਂ ਟਰੱਕ, ਬ੍ਰੇਕਾਂ ਬਹੁਤ ਮਾਰੀਆਂ ਉਹਨੇ ਟਰੱਕ ਵਾਲੇ ਨੇ ਤੇ ਫਿਰ ਉਹਦੇ ਉੱਤੇ ਆ ਕੇ ਡਿੱਗ ਪਈ ਗੱਡੀ ਇਹ।
ਕਿੰਨੇ ਜਣੇ ਸੀ ਗੱਡੀ ਦੇ?
ਚਾਰ ਜਾਣੇ ਸੀਗੇ ਜੀ।
ਕੱਢੇ ਆ ਤੁਸੀਂ?
ਹਾਂਜੀ, ਕੱਢੇ ਜੀ।
ਕੌਣ ਕੌਣ ਸੀ, ਪਤਾ ਲੱਗਿਆ ਕਿੱਥੋਂ ਆਏ ਸੀ?
ਇਹ ਜੀ ਆਏ ਸੀਗੇ ਹਨੂਮਾਨਗੜ੍ਹ ਤੋਂ ਦੱਸਦੇ ਆ ਜੀ, ਉੱਥੋਂ ਆਏ ਸੀਗੇ, ਦੋਧਰ ਚੱਲੇ ਸੀਗੇ ਜੀ।
ਟਰੱਕ ਪਲਟ ਗਿਆ ਸੀ ਕਾਰ ਦੇ ਉੱਪਰ?
ਹਾਂਜੀ, ਟਰੱਕ ਉੱਤੇ ਪਲਟ ਗਿਆ ਜੀ। ਬਹੁਤ ਟਾਈਮ ਲਾਇਆ, ਅੱਧਾ ਘੰਟਾ ਤੇ ਅਸੀਂ ਲਾਇਆ ਪੂਰਾ, ਅਸੀਂ ਤਾਂ ਹੱਥਾਂ ਨਾਲ ਪੱਥਰ ਲਾਹਿਆ ਸਾਰਾ ਟਰੱਕ ਤੋਂ।
ਹੁਣ ਹਾਲਤ ਕਿੱਦਾਂ ਉਹਨਾਂ ਦੀ ਜੀ?
ਹਾਲਤ ਹੀ ਉਹ ਮੈਨੂੰ ਲੱਗਦਾ ਜਿਹੜੇ ਲੈ ਗਏ ਐਂਬੂਲੈਂਸ ਦੀ ਮੁਸ਼ਕਲ ਆਈ ਉਹਨਾਂ ਦਾ ਤਾਂ, ਉੱਥੇ ਜਾ ਕੇ ਪਤਾ ਲੱਗੂਗਾ। ਇੱਥੋਂ ਤੱਕ ਮੈਨੂੰ ਲੱਗਦਾ ਖਤਮ ਸੀਗੀ। ਕੁੜੀ ਇੱਕ ਨਿੱਕੀ ਜਿਹੀ ਬਚੀ ਆ ਜੀ, ਉਹ ਤਾਂ ਇੱਕ ਪਾਸੇ ਦੀ ਕੱਢ ਲਈ ਸੀ ਅਸੀਂ, ਮੋਗਰੇ ਵਈ ਦੀ ਫੜ ਕੇ ਆਏ, ਪੱਥਰ ਉੱਤਰ ਪਾਸੇ ਕਰਕੇ ਰੋਈ ਜਾਂਦੀ ਸੀ, ਵਿੱਚੋਂ ਖਿੱਚ ਲਈ ਸੀ ਬਾਹਰ।
ਗੱਡੀ ਕਿਹੜੀ ਸੀ ਇਹ?
ਗੱਡੀ ਮੇਰੇ ਹਿਸਾਬ ਨਾਲ i20 ਹੈ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡੇ?
ਸਰ, ਮੇਰਾ ਨਾਮ ਜਸਵਿੰਦਰ ਸਿੰਘ ਆ, 108 ਐਂਬੂਲੈਂਸ ਦਾ ਸਟਾਫ ਆ ਜੀ।
ਅਸੀਂ ਮੋਗੇ ਤੁਸੀਂ ਸਰਕਾਰੀ ਹਸਪਤਾਲ ਕੁਝ ਲੈ ਕੇ ਆਏ ਹੋ ਮਰੀਜ਼ਾਂ ਨੂੰ ਜੀ, ਕੀ ਮਾਮਲਾ ਕੀ ਹੈ?
ਹਾਂਜੀ ਸਰ, ਇਹ ਮਾਮਲਾ ਸੀਗਾ ਜੀ, ਇਹ ਆਪਣੇ ਗੰਗਾ ਨਗਰ ਤੋਂ ਆਏ ਸੀਗੇ ਜੀ ਇਹ ਮੈਰਿਜ ਦੇ ਉੱਤੇ ਦੋਧਰ, ਤੇ ਚਾਰ ਫੈਮਿਲੀ ਮੈਂਬਰ ਸੀ, ਇੱਕ ਬੱਚਾ ਸੀਗਾ ਜੀ ਇਹਨਾਂ ਦੇ ਨਾਲ।
ਇਹ ਕਾਹਤੇ ਸੀ ਇਹ?
ਇਹ i20 ਗੱਡੀ ਤੇ ਸੀ, ਇਹ ਦੱਸਿਆ ਸਾਨੂੰ।
ਤੇ ਹਾਦਸਾ ਕਿਵੇਂ ਵਾਪਰਿਆ?
ਇਹ ਹਾਦਸਾ ਜੀ ਮੇਨ ਹਾਈਵੇ ਤੇ ਕ੍ਰਾਸਿੰਗ ਹੈ ਜਦੋਂ ਆਪਾਂ ਦੋਧਰ ਨੂੰ ਜਾਈਦਾ, ਤੇ ਉੱਥੇ ਟਿੱਪਰ ਆ ਰਿਹਾ ਸੀਗਾ, ਲੋਡ ਸੀਗਾ, ਉਹ ਪੱਥਰ ਦੇ ਨਾਲ ਭਰਿਆ ਹੋਇਆ ਸੀਗਾ, ਉਹਦੇ ਅੱਗੇ ਗੱਡੀ ਆ ਗਈ ਜਦੋਂ ਕ੍ਰਾਸਿੰਗ ਕਰਦੇ ਸੀਗੇ ਤੇ ਉਹ ਟਿੱਪਰ ਉੱਪਰ ਪਲਟ ਗਿਆ ਜੀ।
ਤੇ ਕਿੰਨੇ ਜ਼ਖਮੀ ਕਿੰਨੇ?
ਇਹ ਚਾਰ ਜਣੇ, ਪੰਜ ਜਣੇ ਸੀਗੇ ਜੀ, ਇੱਕ ਬੱਚਾ ਬਚ ਗਿਆ ਜੀ, ਚਾਰ ਪੇਸ਼ੈਂਟ ਇੱਥੇ ਪਹੁੰਚ ਗਏ ਜੀ ਸਿਵਲ ਦੇ ਵਿੱਚ ਤੇ ਜਿਹੜੇ ਹਾਂਜੀ, ਹਾਂਜੀ।
ਇਹ ਰਾਜਸਥਾਨ ਦੇ ਰਹਿਣ ਵਾਲੇ?
ਹਾਂਜੀ, ਇਹ ਰਾਜਸਥਾਨ ਦੇ ਰਹਿਣ ਵਾਲੇ ਜੀ।
ਤੇ
ਅੱਜ ਤਕਰੀਬਨ ਦਿਨ ਦੇ 2 ਵਜੇ ਜਿਹੜਾ ਮੋਗਾ ਤੋਂ ਬਰਨਾਲਾ ਜਿਹੜਾ ਮੇਨ ਹਾਈਵੇ GT road ਪੈਂਦਾ, ਉਹਦੇ ਤੇ ਇੱਕ ਪਿੰਡ ਪੈਂਦਾ ਬੁੱਟਰ ਕਲਾਂ, ਤੇ ਉਹਦੇ ਬੁੱਟਰ ਕਲਾਂ ਪਿੰਡ ਦੇ ਬਾਹਰ-ਬਾਹਰ ਜਿਹੜਾ ਮੇਨ ਹਾਈਵੇ ਜਾਂਦਾ, ਉੱਥੇ ਇੱਕ ਚਰਸਤਾ ਬਣਦਾ ਤੇ ਉੱਥੇ ਇੱਕ ਮੋਗਾ ਸਾਈਡ ਤੋਂ ਇੱਕ ਟਿੱਪਰ ਸੀਗਾ ਜਿਹੜਾ ਬਹੁਤ ਭਾਰੀ ਵੱਟਿਆਂ ਦਾ, ਪੱਥਰਾਂ ਦਾ ਭਰਿਆ ਹੋਇਆ ਸੀ। ਉਹ ਬੜੀ ਤੇਜ਼ ਰਫ਼ਤਾਰੀ ਨਾਲ ਬਰਨਾਲਾ ਸਾਈਡ ਨੂੰ ਜਾ ਰਿਹਾ ਸੀ ਤੇ ਸਾਹਮਣੇ ਪਿੰਡ ਸਾਈਡ ਤੋਂ ਇੱਕ i20 ਕਾਰ ਜਦੋਂ ਚੌਂਕ ਦੇ ਵਿੱਚ ਆਈ ਤਾਂ ਜਿਹੜਾ ਟਿੱਪਰ ਆ, ਇੱਕਦਮ ਟਿੱਪਰ ਉਹ ਕਾਰ ਦੇ ਉੱਤੇ ਪਲਟ ਗਿਆ, ਜਿਹਦੇ ਕਰਕੇ ਸਾਰੇ ਵੱਟੇ ਡਿੱਗ, ਜਿਹੜੇ ਭਾਰੀ ਪੱਥਰ ਉਹ ਵੀ ਕਾਰ ਦੇ ਉੱਪਰ ਡਿੱਗ ਪਏ ਤੇ ਕਾਰ ਨੂੰ ਜਿਹੜਾ ਟਿੱਪਰ ਦੀ ਬਾਡੀ ਨੇ ਕਾਰ ਨੂੰ ਬੁਰੀ ਤਰ੍ਹਾਂ ਨਾਲ ਕਵਰ ਕਰ ਲਿਆ। ਤੇ ਮੈਂ ਨੇੜੇ ਹੀ ਸੀਗਾ ਤੇ ਜਦ ਨੂੰ ਸਾਡੀ ਪੁਲਿਸ ਪਾਰਟੀ SHO Pratap Singh ਤੇ ਹੋਰ ਸਾਰੀ ਪੁਲਿਸ ਪਾਰਟੀ ਆ ਗਈ ਤੇ ਅਸੀਂ ਮੌਕੇ ਤੇ ਦੋ ਹਾਈਡਰਾ ਮਸ਼ੀਨਾਂ ਤੇ ਐਂਬੂਲੈਂਸਾਂ ਮੰਗਾਈਆਂ ਤੇ ਫਿਰ ਆਮ ਪਬਲਿਕ ਨੇ ਬਹੁਤ ਸਹਿਯੋਗ ਦਿੱਤਾ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਬੜੀ ਜੱਦੋ-ਜਹਿਦ, ਤਕਰੀਬਨ ਪੌਣੇ ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਉਹ ਕਾਰ ਦੇ ਵਿੱਚੋਂ ਇੱਕ ਨਵ ਵਿਆਹੁਤਾ ਜੋੜਾ ਸੀ ਤੇ ਇੱਕ ਹੋਰ ਆਦਮੀ ਤੇ ਔਰਤ ਸੀ, ਉਹਨਾਂ ਨੂੰ ਬਾਹਰ ਕੱਢ ਕੇ ਐਂਬੂਲੈਂਸ ਵਿੱਚ ਪਾ ਕੇ ਅਸੀਂ ਮੁੱਢਲੀ ਸਹਾਇਤਾ ਲਈ ਮੋਗੇ ਭੇਜਿਆ।
ਸਰ, ਉਹਨਾਂ ਦੀ ਹਾਲਤ ਕਿੱਦਾਂ ਜਿਹੜੇ ਕਾਰ ਸਵਾਰ?
ਜਿਹੜੀ ਹਾਲਤ ਸੀਗੀ ਉਹ ਬਹੁਤ ਹੀ ਕ੍ਰਿਟੀਕਲ ਹਾਲਤ ਸੀ। ਮੈਂ ਇਹ ਭਿਆਨਕ ਜਿਹੜਾ ਐਕਸੀਡੈਂਟ ਦਾ ਮੰਜ਼ਰ ਪਹਿਲੀ ਵਾਰੀ ਦੇਖਿਆ ਜਦੋਂ ਇੰਨੀ ਬੁਰੀ ਤਰ੍ਹਾਂ ਨਾਲ ਜਿਹੜੀ ਕਾਰ ਉਹਨੇ ਪੱਥਰਾਂ ਨੇ ਤੇ ਇਹਨੇ ਕਵਰ ਕੀਤੀ ਹੋਈ ਸੀ ਟਿੱਪਰ ਨੇ, ਤੇ ਉਹਨਾਂ ਦੇ ਵਿੱਚੋਂ ਹਾਲਤ ਇਹ ਸੀ ਬਈ ਸਾਰਿਆਂ ਦੀ ਹਾਲਤ ਬਹੁਤ ਕ੍ਰਿਟੀਕਲ ਸੀਗੀ ਬਈ ਤਕਰੀਬਨ ਤਿੰਨ ਬੰਦੇ ਤਾਂ ਉਹ ਡੈਡ ਹੀ ਜਾਪਦੇ ਸੀਗੇ ਤੇ ਬਾਕੀ ਪ੍ਰਮਾਤਮਾ ਮਿਹਰ ਕਰੇ ਤੇ ਉਹ ਸਹੀ ਸਲਾਮਤ ਰਹੇ ਹੋ ਜਾਣ।
ਸਰ, ਕਿੱਥੋਂ ਆ ਰਹੇ ਸੀ, ਪਤਾ ਲੱਗਿਆ ਵੀ ਕਿੱਥੋਂ ਆਏ, ਕਿੱਥੇ ਜਾ ਰਹੇ?
ਇਹ ਜਿਹੜਾ ਪਰਿਵਾਰ ਆ, ਇਹ ਜਿਹੜੀ ਨਵ ਵਿਆਹੁਤਾ ਲੜਕੀ ਆ, ਉਹਦਾ ਪਤਾ ਲੱਗਿਆ ਵੀ ਤਕਰੀਬਨ 15-20 ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। ਇਹ ਪਰਿਵਾਰ ਹਨੂਮਾਨਗੜ੍ਹ ਰਾਜਸਥਾਨ ਤੋਂ ਦੌਧਰ ਪਿੰਡ ਸਾਈਡ ਨੂੰ ਜਾ ਰਹੇ ਸੀ।
ਹੁਣ ਤੱਕ ਦੀ ਜਾਣਕਾਰੀ ਇਹ ਹੈ ਜੀ, ਇੱਕ ਹਨੂਮਾਨਗੜ੍ਹ ਰਾਜਸਥਾਨ ਤੋਂ ਛੋਟੀ ਗੱਡੀ, ਮੈਂ ਸੌਰੀ i20, ਇਹ ਤੇ ਚਾਰ ਆ ਰਹੇ ਸੀ, ਦੋ ਲੇਡੀਜ਼ ਔਰ ਦੋ ਜੈਂਟਸ। ਔਰ ਮੈਨੂੰ ਇਹ ਵੀ ਪਤਾ ਲੱਗਾ ਕਿ ਹਾਲੇ ਇੱਕ ਤਾਂ ਜੋੜੇ ਦਾ ਹੁਣੇ ਹੁਣੇ ਵਿਆਹ ਹੋਇਆ ਸੀਗਾ ਤੇ ਹਨੂਮਾਨਗੜ੍ਹ ਤੋਂ ਇੱਥੇ ਨਾਲ ਹੀ ਪਿੰਡ ਦੌਧਰਾ, ਦੌਧਰਾ ਪਿੰਡ, ਉਹ ਲੜਕੀ ਦੌਧਰ ਪਿੰਡ ਦੀ ਸੀ। ਉੱਥੇ ਉਹਨਾਂ ਦੇ ਲੜਕੀ ਦੇ ਘਰ ਵਿਆਹ ਦਾ ਪ੍ਰੋਗਰਾਮ ਸੀ, ਅੱਜ ਜਾਗੋ ਸੀ, ਉਹ ਅੱਜ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ ਆਏ ਸੀ। ਪਰ ਅਫਸੋਸ, ਬੜੀ ਮਾੜੀ ਘਟਨਾ ਵਾਪਰੀ ਆ ਕਿ ਇਹਨਾਂ ਉੱਪਰ ਟਿੱਪਰ ਜਿਹੜਾ ਕਿ ਵੱਟਿਆਂ ਦਾ ਭਰਿਆ ਹੋਇਆ ਸੀ, ਪੂਰੀ ਦੀ ਪੂਰੀ ਕਾਰ ਦੇ ਉੱਪਰ i20 ਦੇ ਉੱਪਰ ਡਿੱਗ ਪਿਆ, ਜਿਹਦੇ ਨਾਲ ਪੂਰੇ ਉਹ ਸਾਰੀ ਫਿਸ ਗਈ। ਤੇ ਸਾਡੇ ਪ੍ਰਸ਼ਾਸਨ ਨੇ ਡਿਪਟੀ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਢੇਸੀ ਮੌਕੇ ਤੇ ਹਾਜ਼ਰ ਹੋਏ। ਇਹਨਾਂ ਨੇ ਆ ਕੇ ਸਾਰਾ ਪ੍ਰਬੰਧ ਕੀਤਾ, ਲੋਕਾਂ ਨੂੰ ਸੂਚਿਤ ਕੀਤਾ।
ਕਿੰਨੀਆਂ ਮੌਤਾਂ ਸਰ ਦੱਸ ਰਹੇ ਜੀ?
ਚਾਰ ਮੌਤਾਂ ਹੋ ਚੁੱਕੀਆਂ ਨੇ ਤੇ ਇੱਕ ਬੱਚੀ ਹੈ ਜਿਹੜੀ ਉਹ ਬਚ ਗਈ ਆ, 5 ਸਾਲ ਦੀ ਬੱਚੀ ਦੱਸਿਆ ਜਾ ਰਿਹਾ, ਉਹ ਬਚ ਗਈ ਆ। ਬਾਕੀ ਗੱਡੀ ਦੇ ਵਿੱਚ ਜਿਹੜੇ ਚਾਰੇ ਸੀ ਸਵਾਰ, ਚਾਰਾਂ ਦੀ ਮੌਤ ਹੋ ਗਈ। ਇਹ ਲੜਕੀ ਜਿਹੜੀ ਬਚੀ ਹੈ, ਇਹ ਵੀ ਗੱਡੀ ਦੇ ਵਿੱਚ ਹੀ ਸੀ, ਪਰ ਪਤਾ ਨਹੀਂ ਕਿਸ ਤਰ੍ਹਾਂ ਇਹ ਗੱਡੀ ਦੇ ਵਿੱਚੋਂ ਬਾਹਰ ਬੁੜਕ ਕੇ ਡਿੱਗ ਪਈ, ਜਿਹਦਾ ਕਰਕੇ ਲੜਕੀ ਦਾ ਬਚਾਅ ਹੋ ਗਿਆ ਤੇ ਬਾਕੀ ਚਾਰਾਂ ਦੀ ਮੌਤ ਹੋ ਗਈ। ਔਰ ਉਹਦੇ ਵਿੱਚੋਂ ਇੱਕ ਤਾਂ ਬਿਲਕੁਲ ਨਵਾਂ ਵਿਆਹਿਆ ਜੋੜਾ ਸੀ। ਸੋ ਬੜਾ ਦਰਦਨਾਕ ਹਾਦਸਾ ਹੋਇਆ, ਬੜਾ ਅਫਸੋਸ ਆ, ਬੜਾ ਦੁੱਖ ਆ ਤੇ ਸਾਰੇ ਲੋਕ ਬੜਾ ਦੁੱਖ ਮਨਾ ਰਹੇ ਆ ਜੀ। ਤੇ ਮੇਰਾ ਖਿਆਲ ਇਸ ਤਰ੍ਹਾਂ ਦਾ ਹਾਦਸਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ।